ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਨੀ comment ਵਾਲੀ ਵੀਡੀਓ, ਜੋ ਕਿ ਬਹੁਤ ਹੀ ਫਨੀ ਹੋਣ ਵਾਲੀ ਹੈ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
ਵਿੱਚ ਪੈ ਜੀ ਨਾ।
ਬਸ ਇਸੇ ਗੱਲੋਂ ਡਰਦਿਆਂ ਨੇ।
ਕੋਈ ਨਾੜ ਨਾ ਚੜਾਣੀ ਭਰਾਵਾ, ਪਟਿਆਲੇ ਬੁਲਾਉਣਾ ਹਜੇ ਤੈਨੂੰ। ਤੇਰੀ ਮਿਹਨਤ ਦੇਖ ਕੇ ਅੱਖਾਂ 'ਚ ਗੂੰਦ ਕਤੀਰਾ ਆ ਜਾਂਦੀ ਆ।
ਵੇ ਤੈਨੂੰ ਰਿਤਕ ਰੋਸ਼ਨ ਵਰਗੇ ਨੂੰ
ਖੇਤੀ ਵਿੱਚ ਪਾ ਲਿਆ ਕਰਦਿਆਂ ਨੇ।
ਭੋਰੀ ਚੱਲ, ਅਸੀਂ ਵੀ ਵਾਈਫਾਈ ਲਵਾਇਆ। ਤੈਨੂੰ ਜਾਨੀ ਲੀਵਰ ਵਰਗੇ ਪੱਠੇ ਤੇ ਲਾਤਾ ਘਰਦਿਆਂ ਨੇ।
ਰਿਤਕ ਰੋਸ਼ਨ ਵਰਗੇ ਨੂੰ।
ਖੇਤੀ ਵਿੱਚ ਪਾ ਲਿਆ ਕਰਦਿਆਂ ਨੇ।
ਆਪ ਹੀ ਘੁੰਮੀ ਜਾਂਦਾ ਨਾਲ ਨਾਲ। ਕੀ ਕਹਿੰਦਾ ਡਾਕਟਰ, ਕਦੋਂ ਤੱਕ ਠੀਕ ਹੋ ਜਾਏਗਾ? ਦਵਾਈ ਸਮੇਂ ਸਿਰ ਲਿਆ ਕਰ।
ਮੈਂ ਕੁੱਲ ਟਰੈਂਡ ਜੇ ਤੋੜ ਕੇ ਸਾਰੇ ਖੂੰਜੇ ਲਾ ਦਿੱਤੇ।
ਮਜਾਲ ਆ ਇੱਕ ਸੈਕਿੰਡ ਵੀ ਰੁਕਦਾ ਹੋਵੇ, ਖਿੱਚੀ ਆਉਂਦਾ ਬਸ ਕੰਮ ਨੂੰ। ਭਾਬੀ ਵੀ ਅੱਕੀ ਹੋਈ ਆ, ਮੱਥੇ ਤੇ ਹੱਥ ਮਾਰਦੀ ਵਿਚਾਰੀ।
ਛੱਡਿਆ ਨੀ ਕੋਈ ਵਿਸ਼ਾ ਪੰਜਾਬਣ ਸਾਰੇ ਗਾ ਦਿੱਤੇ।
ਵੀਰ, ਸਾਰਾ ਸਮਾਨ ਵੇਚਣਾ ਕਿ ਨਹੀਂ? ਪ੍ਰਸੰਗ ਸਹਿਤ ਵਿਆਖਿਆ।
ਆਈ ਇਸ਼ਕ ਦੀ ਗੁੱਡੀ ਨੂੰ ਪਿਆਰ ਦੀਆਂ ਡੋਰਾਂ।
ਮਾਸਟਰ ਸਲੀਮ ਤੇ ਫਿਰੋਜ਼ ਖਾਨ ਤੁਰ ਪਏ ਘਰੋਂ, ਬਸ ਤੇਰੇ ਵੱਲ ਆਉਂਦੇ ਆ। ਵੀਰ, ਦੰਦਾਂ ਦਾ ਕੀ ਦੋਸ਼ ਆ, ਉਹਨਾਂ ਨੂੰ ਕੋਈ ਖਰਚੀ ਜਾਨਾ। ਪਤੰਦਰ ਦੇਖਣ 'ਚ ਸਰਹੰਦ ਵਾਲਾ ਸੂਬਾ ਹੀ ਲੱਗਦਾ।
ਨੀ ਪਿੱਛੇ ਕੁੜੀਆਂ ਦੀ ਡਾਰ ਨੀ, ਆਓ ਦਿਲ 'ਚ ਵਸਾਉਣੀ।
ਨਖਰੇ ਕਰਦਾ ਹਰਾਮਜ਼ਾਦਾ ਹੈ ਸਾਲਾ ਬਾਂਦਰ ਜਿਹਾ। ਕੁੜੀ ਦੀ ਇੱਕ ਮਜਬੂਰੀ ਹੋਣੀ ਆ ਵੀਡੀਓ ਬਣਾਉਣ ਲਈ।
ਦਿਲ ਨੂੰ ਹਲਾ ਕੇ ਰੱਖਦਾ ਨੀ ਜਿਹਦੇ ਠੋਡੀ ਵਾਲੇ ਤਿਲ ਨੇ। ਅਸੀਂ ਗੱਭਰੂ ਦੀ
ਆ ਵੀਰ, ਗੋਲੀ ਮੇਰੇ ਮਾਰ ਦੇ। ਪਹਿਲੀ ਵਾਰ ਦੇਖਿਆ ਖੱਟੇ ਰੰਗ ਦਾ ਪਿਸਤੌਲ।
ਅਸੀਂ ਗੱਭਰੂ ਦੀ ਮਾਨ ਤੇ ਨੀ, ਅਸੀਂ ਗੱਭਰੂ ਦੀ ਮਾਨ ਤੇ ਬਣਾਏ ਹੋਏ ਆ।
ਜਵਾਕ ਘਰੇ ਲੱਭੀ ਜਾਂਦੇ ਆ, ਫੀਲਿੰਗਾਂ ਲਈ ਜਾਂਦਾ। ਹਰਾਮਜ਼ਾਦੀ ਪ੍ਰਪੋਜ਼ ਕਰਦੀ ਆ ਟੈਂਪੂ ਨੂੰ।
ਇਹ ਇਸ਼ਕ ਕਿਸੇ ਦਾ ਨਹੀਂ ਹੋਇਆ, ਇਹਨੂੰ ਮੂੰਹ ਨਾ ਲਾਵੀਂ।
ਪੇਂਟ ਕਰ ਲਾ, ਬਣ ਗਿਆ ਤੂੰ ਸਿੰਗਰ। ਦੁਖੀ ਦਿਲ।
ਰਾਤਾਂ ਨੂੰ ਉੱਠ ਉੱਠ ਰੋਵੇਂਗਾ ਦਿਲਾ ਪਿਆਰ।
ਹਾਏ ਚਾਚਾ, ਚਾਚੀ ਧੋਖਾ ਦੇ ਗਈ। ਉਹ ਚਾਚਾ, ਇੰਨਾ ਵੱਡਾ ਰੋਗ ਲਾ ਲਿਆ ਤੂੰ।
Jasmine Sandlas. Intense music.
ਆਏ ਨਹੀਂ ਤੇਰੇ ਦੰਦ। ਜੈਸਮੀਨ ਰੋਂਦੀ ਹੋਣੀ ਜੇ ਤੇਰੀ ਰੀਲ ਵੇਖ ਲਈ।
West Coast in the house, baby.
Jasmine scene ਲਾ ਇਹ ਤਾਂ। ਮੈਂ ਤਾਂ ਪਹਿਲਾਂ ਹੀ ਸੈੱਟ ਆ, ਤੇਰੇ ਨੈਣਾਂ ਚ ਪੀ ਕੇ ਮਰਨਾ।
ਮੇਰੇ ਨੈਣ ਨੇ ਸ਼ਰਾਬ ਦੀਆਂ ਦੋ ਬੋਤਲਾਂ, ਇਹਨਾਂ ਬੋਤਲਾਂ ਚ ਸਿਪ ਸਿਪ ਪੀਵੇ।
ਚਾਲੋ ਸੇਵਕਾ, ਕੰਮ ਖਤਰੇ ਵਾਲਾ ਲੱਗਦਾ। ਮੂੰਹ ਤੇ ਸੈਂਡਲ ਵੱਜਣ ਤੋਂ ਬਾਅਦ ਜੈਸਮੀਨ ਦਾ ਹਾਲ।
ਉਹ ਪਹਿਲ ਨੀ ਉਹ ਕਦੇ ਕਰਦੇ, ਪਿੱਛੋਂ ਦਿੰਨੇ ਆ ਜਵਾਬ ਕਰਾਰੇ। ਨਾ ਸੁਣ ਮਿੱਤਰਾਂ ਦਾ,
ਮੈਨੂੰ ਹੁਣ ਯਕੀਨ ਹੋ ਗਿਆ ਕਿ ਭੂਤ ਹੁੰਦੇ ਆ। ਬਸ ਕਰ ਮੇਰਾ ਵੀਰ, ਕਿਉਂ ਮਾਰਨਾ ਗਰੀਬ, ਮਾਰ ਮਾਰ ਕੇ ਥੱਪੜ ਦੇ ਕੀ ਹਾਲ ਕਰਤਾ।
ਓ ਨਾ ਸੁਣ ਮਿੱਤਰਾਂ ਦਾ, ਤੇਰੇ ਏਰੀਏ ਚ ਕੰਬਦੇ ਨੇ ਸਾਰੇ। ਨਾ ਸੁਣ ਮਿੱਤਰਾਂ।
ਬਾਈ ਤੇਰੇ ਪਿੰਡ ਕੋਈ ਖੂਹ ਨਹੀਂ ਹੈਗਾ, ਡਿੱਗ ਜਾ ਵਿੱਚ। ਇਹਨੇ ਪੰਜਾਹ ਰੁਪਏ ਵਿੱਚ ਸਾਰਾ ਪਿੰਡ ਕੁੱਟ ਦੇਣਾ। ਬਸ ਕਰ ਬਾਈ, ਮਰ ਗਏ ਨੇ ਸਾਰੇ, ਚੱਲ ਜਾ ਹੁਣ ਪੁਲਿਸ ਕੋਲ।
ਸਾਲਾ ਬੰਦੂਕ ਤਾਂ ਐ ਲੈ ਕੇ ਆਇਆ ਸੀ ਜਿਵੇਂ ਪਤਾ ਨਹੀਂ ਕੀ ਪਹਾੜ ਢਾ ਦੂ।
ਸਾਲਾ ਮੌਕੇ ਦਾ ਐਸਐਚਓ ਕੁੱਟ।
ਬਾਈ ਤੇਰੀਆਂ ਨਾਸਾਂ ਰੈਂਟ ਤੇ ਚਾੜ ਦੇ। ਪਰਚਾ ਕਿਹੜਾ ਬਾਈ, ਤਿੰਨ ਸੌ ਪੰਦਰਾਂ ਜਾਂ ਤਿੰਨ ਸੌ ਦੋ ਦਾ?
ਉਹ ਬੰਦਾ ਬੁੰਦਾ ਕੁੱਟਣਾ ਜੇ ਬੰਬ ਕਿੱਥੇ ਸੁੱਟਣਾ, ਖਜ਼ਾਨਾ ਕੋਈ ਲੁੱਟਣਾ ਤਾਂ ਯਾਰ ਨੇ।
ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਗਾਲਾਂ ਜ਼ਰੂਰ ਕੱਢਿਓ। ਐਸ ਐਚ ਓ ਦਾ ਥੱਪੜ ਵੱਜ ਗਿਆ, ਤਿੰਨ ਦਿਨ ਨਹੀਂ ਉੱਠਣਾ ਤੂੰ। ਯਾਰ ਇੱਕ ਬੰਦਾ ਕੁੱਟਣਾ ਸੀ, ਕਿੰਨੇ ਪੈਸੇ ਲਏਗਾ?
ਦਿਨਾਂ ਦਾ ਆਇਆ ਕਰਦਾ ਮੈਂ ਟਾਲਾ।
ਏਰੀਏ ਚ ਤੂੰ ਕਰਵਾਤੀ ਲਾ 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 ਲਾ।
ਕੀ ਕਹਿੰਦਾ ਡਾਕਟਰ, ਹੋ ਜੂ ਠੀਕ? ਗੱਡੀ ਨਾ ਵੜਦੀ ਭਰਾਵਾ ਆਰੀ ਨਾਲ।
ਮਾਰ ਕੇ ਖੰਗੂਰਾ ਜੇ ਸ਼ਰੀਕ ਲੰਘ ਜਾਵੇ, ਫਿਰ ਜੱਟੀਏ ਜਵਾਨੀ ਤੇ ਨੇ ਲਾਹਨਤਾਂ।
ਕੁਦਰਤ ਦੇ ਰੰਗ ਨੇ ਭਾਈ, ਨਕਲੀ ਪ੍ਰੈਗਾ।
ਦੂਜੇ ਤੀਜੇ ਦਿਨ ਪੰਗਾ ਪਾਈ ਰੱਖਦਾ ਜੱਟਾ, ਥੱਕ ਗਈ ਕਰਾਉਂਦੀ ਮੈਂ ਜ਼ਮਾਨਤਾਂ।
ਵੀਰ ਮਰ ਗਏ ਸਾਰੇ, ਤੂੰ ਵੀ ਚਲੇ ਜਾ ਘਰ। ਬਾਈ ਸਾਡੀ ਆਰੀ ਵਾਪਸ ਦੇ ਜਾ। ਭਰਾ ਮਰ ਗਿਆ ਉਹ ਜਿਸ ਨੂੰ ਮਾਰਨਾ ਸੀ।
ਪੁੱਤ ਬਾਜੀ ਹੀ ਕਰਾਂਦਾ ਨੀ, ਕਰਤਾ ਚਲੀਏ ਤੈਂ
ਖਸਮਾ ਜੇ ਤੂੰ ਬਾਜੀਗਰ ਆ, ਬਾਜੀਆਂ ਪਾ ਜਾ, ਕਿਹੜੇ ਕਮਰਾ 'ਚ ਪਿਆ? ਅਸੀਂ ਸਾਰੇ ਤੇਰੇ ਨਾਲ ਆ ਭਰਾ, ਤੂੰ ਨਹਿਰ 'ਚ ਛਾਲ ਮਾਰ ਦੇ। ਇਹਦੇ ਵੱਲੋਂ ਮੈਂ ਬਾਜੀਗਰ ਭਾਈਚਾਰੇ ਵੱਲੋਂ ਹੱਥ ਜੋੜ ਕੇ ਮਾਫੀ ਮੰਗਦਾ।
ਦੀਵਾਨਾ, ਕੱਟ ਕਰਤਾ ਕਮਲੀਏ ਨੀ ਤੇ।
ਸਾਲਿਆ ਬਾਜੀਗਰ ਘੱਟ ਗੁੱਜਰ ਜ਼ਿਆਦਾ ਲੱਗਦਾ। ਇਹਦੇ ਵੱਲੋਂ ਮੈਂ ਮਾਫੀ ਮੰਗਦਾ ਸਭ ਤੋਂ। ਮੇਰਾ ਸਿਰ ਪਾੜ ਦੇ ਇੱਟ ਨਾਲ।
ਤੂੰ ਰੋਟੀ ਜੋਗੇ ਹੋ ਗਏ ਪੁੱਤਾ, ਆ
ਕੈਨੇਡਾ ਸਾਲਾ ਇੰਡੀਆ ਵਿੱਚ ਆ, ਅਸੀਂ ਐਵੇਂ ਦੁਬਈ ਧੱਕੇ ਖਾਂਦੇ ਆ। ਉਹ ਬੱਲੇ ਕੈਨੇਡਾ 'ਚ ਵੀ ਪਿੰਡ ਵਾਲਾ ਮਾਹੌਲ ਆ। ਭੋਰੀ ਚੱਲ, ਕੋਈ ਗੱਲ ਨਹੀਂ, ਜਲਦੀ ਆ ਜਾ ਭਰਾ ਘਰ, ਘਰ ਦੇ ਸਲਫਾਸ ਲੈ ਕੇ ਬੈਠੇ ਨੇ।
ਜਾਵੇ ਕਰੇ ਤੂੰ, ਹੋ ਗਈਆਂ ਕਮਾਈਆਂ ਬਹੁਤ।
ਭੋਰੀ ਚੱਲ, ਫਾਈਵ ਜੀ ਰਿਚਾਰਜ ਹੀ ਕਰਵਾਇਆ ਮੈਂ। ਦੰਦ ਕੱਢਦਾ ਹਰਾਮਜ਼ਾਦਾ। ਆ ਜਾ ਮੇਰੇ ਕੋਲ, ਮੈਨੂੰ ਮਜ਼ਦੂਰ ਦੀ ਲੋੜ ਆ, ਮਸਾਲਾ ਬਣਾ ਦੀ। ਬਾਈ ਇੰਡੀਆ ਕਦੋਂ ਵਾਪਸ ਆਉਣਾ? ਟ੍ਰੇਨ ਥੱਲੇ। ਬਸ ਕਰ ਭਰਾਵਾ, ਮਾਹੌਲ ਬੰਨਿਆ ਪਿਆ।
ਉਹ ਨੀ ਮੈਂ ਕੱਲ ਦਾ ਰਕਾਨੇ ਛਿੱਕਾ ਮਾਰਦਾ ਫਿਰਾਂ ਨੀ, ਮੈਨੂੰ ਲੱਗਦਾ ਏ ਯਾਦ ਤੂੰ ਹੀ ਕਰਦੀ ਹੋਏਗੀ।
ਚਾਹ ਤੇ ਪੀ ਲੈਣ ਦੋ। ਬਾਈ ਕੋਈ ਸਲਫਾਸ ਦਾ ਰੇਟ ਪਤਾ ਕਰਕੇ ਦੱਸਿਓ, ਕਿੱਦਾਂ ਚੱਲਦਾ ਰੇਟ?
ਜਿਹੜੇ ਹਿਸਾਬ ਨਾਲ ਮੈਂ ਤੇਰੇ ਪਿੱਛੇ ਡੋਲਦਾ, ਨੀ ਪੱਕਾ ਕੋਈ ਤਾਂ ਤੂੰ ਕਾਲਾ ਜਾਦੂ ਕਰਦੀ ਹੋਵੇਂਗੀ।
ਬਾਈ ਦੀ ਬਰਾਈਟਨੈਸ ਕਰਨ ਵਾਲੀ ਆ। ਹਜੇ ਕੁੜੀ ਨੂੰ ਬੋਲ ਰਿਹਾ ਕਾਲਾ ਜਾਦੂ ਕਰਦੀ ਹੋਵੇਗੀ। ਬਾਈ ਕੋਈ ਤਾਂ ਕਹਿ ਦੋ ਏ ਆਈ ਨਾ ਬਣਾਈ ਆ। ਇੱਕ ਸ਼ੀਸ਼ੀ ਮੇਰੇ ਲਈ ਵੀ ਲੈ ਲਈ ਭਰਾਵਾ।
ਅਸੀਂ ਮਿਹਨਤਾਂ ਕਰੀਆਂ, ਮਿੰਨਤਾਂ ਨਹੀਂ ਕਰੀਆਂ, ਐਵੇਂ ਸਾਡੇ ਤੇ ਲੱਗਿਆ ਨਾ ਕਰੋ। ਜੇ ਸਾਹਮਣੇ ਆ ਕੇ ਬੋਲਣ ਦੀ ਔਕਾਤ
ਮਿਹਨਤਾਂ ਨੂੰ ਬਹੁਤ ਚੰਦ ਤੇ ਜਾ ਆਏ ਤੁਸੀਂ। ਮਿਹਨਤਾਂ ਨੂੰ ਬੱਸ 'ਚ ਮਰੁੰਡੇ ਵੇਚਦੇ ਰਹੇ ਹੋ। ਭੁੱਖੇ ਨੰਗੇ ਇਸ ਕੰਮ ਤੇ ਹੋ ਗਏ।
ਔਕਾਤ ਨਹੀਂ, ਫਿਰ ਕਮੈਂਟਾਂ 'ਚ ਖਰ ਕੱਢਿਆ ਨਾ ਕਰੋ। ਬਾਕੀ ਖੁਦ ਦੀ ਪੀੜ੍ਹੀ ਥੱਲੇ ਵੀ ਝਾਤ ਮਾਰ ਲਓ ਸਾਡੇ ਤੇ।
ਕੀ ਗੱਲ, ਚੌਂਕ 'ਚ ਮੂੰਗਫਲੀ ਵੇਚਦੇ ਸੀ? ਕੀ ਕਹੀਏ ਹੁਣ ਇਹਨਾਂ ਨੂੰ, ਮੇਰੇ ਵੱਲ ਤਾਂ ਸ਼ਬਦ ਹੀ ਮੁੱਕ ਗਏ।
ਸਾਡੇ ਤੇ ਇੰਨਾ ਧਿਆਨ ਧਰਿਆ ਨਾ ਕਰੋ। ਹੇਟਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਰੀਸ ਕਰ ਲਓ।
ਰੰਗ ਬਰੰਗੀਆਂ ਭੇਡਾਂ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਗਾਲਾਂ ਜ਼ਰੂਰ ਕੱਢ ਕੇ ਜਾਓ। ਰੀਸ ਕਰਕੇ ਹੁਣ ਅਸੀਂ ਵੀ ਤੁਹਾਡੇ ਵਾਂਗੂ ਬਣ ਜਾਈਏ।
ਸ਼ੇਰਾ ਉੱਠ ਜ਼ਰਾ ਤੇ ਫਿਰ ਉਹੀ ਜਲਵਾ ਦਿਖਾ ਆਪਣੇ।
ਸ਼ੇਰ ਨੂੰ ਅਧਰੰਗ ਹੋ ਗਿਆ ਲੱਗਦਾ। ਸ਼ੇਰ ਨੂੰ ਲਕਵਾ ਮਾਰ ਗਿਆ ਲੱਗਦਾ। ਸ਼ੇਰ ਪੈਪ 'ਚ ਫਸਿਆ ਦਸ ਸਾਲ ਦਾ।
ਤਾਬ ਹੈ ਦੁਨੀਆ ਤੇਰੀ ਪਰਵਾਜ਼ ਦੇਖਣ ਨੂੰ।
ਪੋਲੀਓ ਹੋ ਗਿਆ ਸ਼ੇਰ ਨੂੰ। ਬੜਾ ਜਲੀਲ ਸ਼ੇਰ ਹੈ। ਸ਼ੇਰ ਨਾ ਨਾ ਕੰਨ ਖਜੂਰਾ।
ਘੁਮਿਆਰਾਂ ਦੇ ਆ ਮੁੰਡਿਆਂ ਨੇ ਲੈ ਲਈਆਂ ਬੰਦੂਕਾਂ, ਵੈਰੀਆਂ ਦਾ ਪਿੰਡ।
ਕਿਉਂ ਯਾਰ, ਉਹ ਬੰਦੇ ਨਹੀਂ? ਡਰੋ ਨਾ ਮੱਲੋ, ਮਿੱਟੀ ਦੇ ਬਣਾਈਆਂ ਇਹਨਾਂ ਨੇ। ਡਰੋ ਨਾ ਮੱਲੋ, ਛਪਾਰ ਮੇਲੇ ਚੋਂ ਲਈਆਂ ਨੇ।
ਲਈਆਂ ਬੰਦੂਕਾਂ, ਵੈਰੀਆਂ ਦਾ ਪਿੰਡ ਮੈਂ ਬਰੂਦ ਨਾਲ ਫੂਕਾਂ।
ਖੜੇ ਪੈਰ ਲਿਖਿਆ ਹੋਇਆ ਗਾਣਾ। ਗੋਲੀਆਂ ਮੇਰੇ ਕੋਲ ਲੈ ਜਿਓ ਘੁਮਿਆਰ ਵੀਰੇ। ਸਾਲਿਆ ਘੜੇ ਤੇਰਾ ਬੁੜਾ ਬਣਾਊਗਾ ਹੁਣ। ਬਸ ਇਹੀ ਯਾਦ ਰਹਿ ਗਈ ਪਿੱਛੇ ਬੰਦੂਕਾਂ ਲੈਣ ਨੂੰ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ comment ਵਿੱਚ ਹਾਈਪ ਦੀ ਆਪਸ਼ਨ ਹੋਣੀ ਹੈ, ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.